ਹੈਲੋ ਐਵਰੀਬਾਡੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਆਪਣੇ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਨੈਕਸਟ ਵੀਡੀਓ ਉਹ ਰਹੂਗੀ ਜੀ ਆਰਕੰਡੀ ਦੇ ਸੂਟ, ਔਰਗੈਂਡੀ ਵੀ ਕਿਹਾ ਜਾਂਦਾ ਇਹਨਾਂ ਨੂੰ। ਓਰੀਜਨਲ ਔਰਗੈਂਡੀ ਦੇ ਸੂਟ ਰਹਿਣਗੇ ਜੀ। ਤੇ ਜਿਹੜੀ ਇਹਦੀ ਸ਼ੈਡੋ ਪ੍ਰਿੰਟ ਦੀ ਬਾਟਮ ਰਹੂਗੀ ਕਾਟਨ ਦੀ, ਬਹੁਤ ਵਧੀਆ, ਸੇਮ ਬਹੁਤ ਵਧੀਆ ਹੈਗੀ ਸਟੱਫ। ਇਹ ਵੀ ਵਾਸ਼ ਹੋ ਕੇ ਥੋੜ੍ਹਾ ਜਿਹਾ ਕੁ ਸੌਫਟ ਹੋ ਜਾਂਦਾ ਤੇ ਸੂਟ ਇਹ 'ਤੇ ਵੀ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਤਾਂ ਹੈ ਨਹੀਂ, ਬਟ ਫਿਰ ਵੀ ਜੇ ਤੁਸੀਂ ਅੰਡਰ ਸ਼ਰਟ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਜਾਂ ਫਿਰ ਤੁਸੀਂ ਅੰਡਰ ਸ਼ਰਟ ਦੀ ਤਰ੍ਹਾਂ ਬੈਕ ਤੇ ਫਰੰਟ ਤੇ ਤੁਸੀਂ ਲਗਾ ਲਿਓ ਲਾਈਨਿੰਗ, ਬਾਕੀ ਕੋਈ ਰਿਕੁਆਇਰਮੈਂਟ ਹੈ ਨਹੀਂ ਗੀ। ਬਹੁਤ ਸੋਹਣੇ ਸੂਟ ਨੇ। ਫਸਟ ਕਲਰ ਇਹ ਵਾਲਾ ਦੇਖੋ, ਕਿੰਨਾ ਪਿਆਰਾ ਜਿਹਾ ਪ੍ਰਿੰਟ ਆਏਗਾ, ਬਹੁਤ ਸੋਹਣਾ ਤੇ ਬਹੁਤ ਜ਼ਿਆਦਾ ਸੋਹਣਾ ਹੀ ਇਹਦੀ ਬਾਟਮ ਹੈਗੀ। ਇਹਦੇ ਵਿੱਚ ਸੈਕਿੰਡ ਕਲਰ ਆਊਗਾ ਜੀ ਫਿਰੋਜ਼ੀ ਦਾ। ਇਹ ਆਪਣੇ ਬਹੁਤ ਜਲਦੀ ਫਾਸਟ ਰਿਪੀਟ 'ਚ ਹੀ ਸੋਲਡ ਆਊਟ ਹੋਏ ਸੀਗੇ ਸੂਟ, ਆਪਾਂ ਰੀਸਟਾਕ ਕੀਤੇ ਹੈਗੇ ਨਵੇਂ ਸੂਟ। ਬਹੁਤ ਸੋਹਣੇ ਸੂਟ ਹੈ ਜੀ। ਪਹਿਲਾਂ ਵੀ ਭੈਣਾਂ ਦਾ ਰਿਸਪੌਂਸ ਬਹੁਤ ਜ਼ਿਆਦਾ ਵਧੀਆ ਰਿਹਾ ਹੈਗਾ। ਦੇਖੋ, ਨੈਕਸਟ ਕਲਰ ਇਹ ਆ ਗਿਆ ਜੀ। ਤੇ ਨੈਕਸਟ ਕਲਰ ਆਪਣੇ ਕੋਲੇ ਆਫ ਵਾਈਟ ਦੇ ਵਿੱਚ ਆ ਗਿਆ ਜੀ। ਨੈਕਸਟ ਕਲਰ ਦੇਖੋ ਤੁਸੀਂ, ਕਿੰਨਾ ਪਿਆਰਾ ਜਿਹਾ ਆਫ ਵਾਈਟ ਦੇ ਵਿੱਚ ਆ ਗਿਆ, ਬਹੁਤ ਸੋਹਣਾ। ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਬਹੁਤ ਸੋਹਣੀਆਂ ਸੋਹਣੀਆਂ ਬਾਟਮਸ ਨੇਗੇ ਨਾਲ ਸ਼ੈਡੋ ਪ੍ਰਿੰਟ ਦੀਆਂ ਤੇ ਬੜੇ ਪਿਆਰੇ ਪਿਆਰੇ ਜਿਹੇ ਕਲਰ ਨੇ। ਸਾਰੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਕੋਸ਼ਿਸ਼ ਕਰਾਂਗੇ ਚੰਗੀ ਤਰ੍ਹਾਂ ਦਿਖਾਉਣ ਦੀ। ਇੱਦਾਂ ਦਿਖਾਓ ਬੇਟਾ, ਦਿਖਣੀ ਨਹੀਂ ਸ਼ਰਟ। ਇਹ ਦੇਖੋ ਜੀ, ਇਹ ਸ਼ਰਟ ਪੀਸ ਆ ਗਿਆ, ਇਹ ਦੇ ਨਾਲ ਬਾਟਮ ਆ ਗਈ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਨੈਕਸਟ ਦੇਖੋ, ਬੇਬੀ ਪਿੰਕ ਦੇ ਵਿੱਚ ਆ ਗਿਆ, ਬਹੁਤ ਸੋਹਣਾ ਪਿੰਕ ਦੇ ਵਿੱਚ, ਪਿੰਕ ਤੇ ਆਫ ਵਾਈਟ ਦਾ। ਢਾਈ ਢਾਈ ਦੀ ਕੱਟ ਮਿਲੂਗੀ ਜੀ ਇਹ ਆਪਾਂ ਨੂੰ, ਪੰਜ ਮੀਟਰ ਫੈਬਰਿਕ ਹੋਊਗਾ। ਨੈਕਸਟ ਆ ਗਿਆ ਜੀ ਬਲੈਕ ਦੇ ਵਿੱਚ, ਬਲੈਕ ਸ਼ੈਡੋ ਪ੍ਰਿੰਟ ਦੀ ਬਾਟਮ। ਤੇ ਨੈਕਸਟ ਕਲਰ ਆ ਗਿਆ ਜੀ ਬੜਾ ਪਿਆਰਾ ਜਿਹਾ ਮੈਰੂਨ ਸ਼ੇਡ, ਬਲੈਕਿਸ਼ ਮੈਰੂਨ ਜਿਹਾ ਸ਼ੇਡ ਕਹਿ ਸਕਦੇ ਹਾਂ ਆਪਾਂ ਇਹਨੂੰ, ਬਹੁਤ ਸੋਹਣਾ। ਤੇ ਨੈਕਸਟ ਕਲਰ ਆ ਗਿਆ ਜੀ ਲੈਮਨ ਸ਼ੇਡ। ਸਾਰੇ ਕਲਰ ਇੱਕ ਤੋਂ ਇੱਕ ਨੇ ਜੀ। ਨੈਕਸਟ ਗ੍ਰੇ ਤੇ ਆ ਗਿਆ ਜੀ ਆਪਣਾ, ਗ੍ਰੇ ਸ਼ੇਡ ਆ ਗਿਆ ਜੀ। ਦੇਖੋ, ਸਾਰੇ ਕਲਰ ਬੜੇ ਪਿਆਰੇ ਪਿਆਰੇ ਜਿਹੇ ਹੈਗੇ ਆ ਜੀ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ, ਇੱਕ ਹਜ਼ਾਰ ਇਹਨਾਂ ਦਾ ਪ੍ਰਾਈਸ ਰਹੂਗਾ, ਇੱਕ ਹਜ਼ਾਰ ਰੁਪਇਆ, ਸ਼ਿਪਿੰਗ ਐਕਸਟਰਾ ਰਹੂਗੀ। ਤੇ ਜਿਹੜਾ ਕਲਰ ਵੀ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਦੇ ਉੱਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਤੇ ਆਪਣਾ ਨੰਬਰ ਮੈਂ ਦੁਬਾਰਾ ਤੋਂ ਰਿਪੀਟ ਕਰ ਰਹੀ ਹਾਂ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਦੇ ਉੱਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਬੜੇ ਪਿਆਰੇ ਪਿਆਰੇ ਜਿਹੇ ਕਲਰ ਆਏ ਨੇ ਜੀ। ਦੇਖੋ, ਇਹ ਨੈਕਸਟ ਟਾਈਮ ਆਪਾਂ ਫਿਰ ਤੋਂ ਇਹ ਰਿਪੀਟ ਕੀਤੇ ਹੈ ਬਰੀਕ ਪ੍ਰਿੰਟ ਦੇ ਵਿੱਚ। ਸਾਰੇ ਬਹੁਤ ਜ਼ਿਆਦਾ, ਆਲਮੋਸਟ ਸਾਰੇ ਸੂਟ ਹੀ ਬਹੁਤ ਪਿਆਰੇ ਹੈ। ਬਹੁਤ ਸੋਹਣਾ ਸਟੱਫ ਹੈਗਾ ਔਰਗੈਂਡੀ ਦਾ। ਤੇ ਫਿਰੋਜ਼ੀ ਕਲਰ ਆ ਗਿਆ ਜੀ।
ਤੇ ਨੈਕਸਟ ਕਲਰ ਆ ਗਿਆ ਜੀ ਸਕਾਈ ਬਲੂ। ਸਕਾਈ ਬਲੂ ਦਾ ਇਹ ਪ੍ਰਿੰਟ, ਇਹ ਬਹੁਤ ਭੈਣਾਂ ਦੀ ਡਿਮਾਂਡ ਸੀਗੀ ਇਹ ਸੂਟ ਦੀ, ਤੇ ਆਪਾਂ ਦੁਬਾਰਾ ਤੋਂ ਰਿਪੀਟ ਕੀਤੇ ਆ ਜੀ। ਇਹ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਆ। ਇੱਕ ਹਜ਼ਾਰ ਇਹਨਾਂ ਦਾ ਪ੍ਰਾਈਸ ਰਹੂਗਾ। ਦੁਬਾਰਾ ਤੋਂ ਫਿਰ ਅਸੀਂ ਰਿਪੀਟ ਕਰ ਰਹੇ ਹਾਂਗੇ। ਦੇਖੋ ਕਲਰ ਤੁਸੀਂ ਜਿਹੜਾ ਵੀ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ ਜੀ। ਦੇਖੋ ਜੀ, ਦੁਬਾਰਾ ਦੁਬਾਰਾ ਰਿਪੀਟ ਕਰ ਰਹੇ ਹਾਂਗੇ ਅਸੀਂ ਤੁਹਾਨੂੰ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਪ ਇਹ ਆਪਣਾ ਨੰਬਰ ਰਹੂਗਾ। ਹਜ਼ਾਰ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਔਰਗੈਂਡੀ ਸੂਟ ਦਾ। ਜਿਹੜਾ ਸੂਟ ਵੀ ਤੁਹਾਨੂੰ ਅਪੀਲ ਕਰਦਾ, ਤੁਸੀਂ ਉਹਦਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬੜੇ ਸੋਹਣੇ ਸੋਹਣੇ ਜਿਹੇ ਸੂਟ ਨੇ ਜੀ। ਤੇ ਰਹੀ ਗੱਲ ਕੱਟ ਪੀਸਾਂ ਦੀ, ਜਲਦੀ ਤੁਹਾਡੇ ਲਈ ਕੱਟ ਪੀਸ ਵੀ ਪੇਸ਼ ਕਰਾਂਗੇ ਜੀ ਆਪਾਂ। ਸੋਹਣੇ ਜਿਹੇ ਕੱਟ ਪੀਸ ਵੀ ਲੈ ਕੇ ਆਵਾਂਗੇ। ਦੇਖੋ ਜੀ, ਪਹਿਲਾਂ ਨਵੀਆਂ ਚੀਜ਼ਾਂ ਦੇਖ ਲਓ, ਕੱਟ ਪੀਸ ਵੀ ਤੁਹਾਡੇ ਲਈ ਲੈ ਕੇ ਆਵਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।